ਮੇਰੇ ਪਿੱਛੇ ਹੀ, ਪਿੱਛੇ ਮਾੜਾ ਜਿਹਾ।
ਇਹ ਜੀ ਕਾਰ ਤੇ ਅ, ਆਟੋ ਦੀ ਟੱਕਰ ਹੋਈ ਹੈ। ਇਹ ਕਹਿੰਦੇ ਵੀ ਆਟੋ ਨਿਕਲ ਰਿਹਾ ਸੀ ਮੋੜ ਤੋਂ ਤੇ ਕਾਰ ਤੇਜ਼ ਸੀ, ਵਿੱਚ ਆ ਕੇ ਵੱਜੀ।
ਅੱਛਾ, ਹਾਲਾਤ ਕੀ ਨੇ?
ਹਾਲਾਤ ਜੀ ਊਂ ਠੀਕ ਆ, ਬਾਕੀ ਥੋੜੀ ਮੋਟੀਆਂ ਸੱਟਾਂ ਤੇ ਇਲਾਜ ਚੱਲ ਰਿਹਾ ਉਹਨਾਂ ਦਾ।
ਕਿੰਨੇ ਬੱਚੇ ਜ਼ਖਮੀ ਕਿੰਨੇ?
ਇਹ ਜੀ ਟੋਟਲ ਬਾਰਾਂ ਲਿਆਂਦੇ ਆ ਜੀ, ਅ, ਬਾਕੀ ਇੱਕ ਦੋ ਕਹਿੰਦੇ ਹੋਰ ਆ, ਅਜੇ ਉਹ ਆ ਰਹੇ।
ਸਾਰੇ ਬੱਚੇ ਇੱਕ ਆਟੋ?
ਇਹ ਸਾਰੇ ਬੱਚੇ ਇੱਕ ਆਟੋ ਤੇ ਸੀਗੇ ਜੀ, ਤਾਂ ਕਰਕੇ ਇੱਕ ਅ, ਇੱਕ ਕੱਟ ਤੇ ਪਤਾ ਨਹੀਂ ਲੱਗਾ, ਕਾਰ ਆ ਕੇ ਹਿੱਟ ਕਰ ਗਈ ਵਿੱਚ।
ਆਟੋ ਦੀ ਕੰਡੀਸ਼ਨ ਕਿਸ ਤਰ੍ਹਾਂ?
ਆਟੋ ਤਾਂ ਹੀ ਪੂਰੀ ਤਰ੍ਹਾਂ ਊਂ ਭੰਨਿਆ ਗਿਆ।
ਸਾਡੇ ਕੋਲੇ ਜੀ ਸਹਾਰਾ ਜਨ ਸੇਵਾ ਤੇ ਇੱਕ ਸੌ ਅੱਠ ਐਂਬੂਲੈਂਸ ਦੁਆਰਾ ਲਗਭਗ ਗਿਆਰਾਂ ਬੱਚੇ ਤੇ ਇੱਕ ਆਟੋ ਡਰਾਈਵਰ ਨੂੰ ਲਿਆਂਦਾ ਗਿਆ ਹੈ। ਉਹਨਾਂ ਦੇ ਦੱਸਣ ਮੁਤਾਬਕ ਸੌ ਫੁੱਟੀ ਰੋਡ ਤੇ ਸ਼ਿਵਾ ਬੁੱਕ ਡਿਪੂ ਦੇ ਨੇੜੇ ਉਹਨਾਂ ਦਾ ਐਕਸੀਡੈਂਟ ਹੋਇਆ। ਉਹ ਬੱਚੇ ਆਟੋ ਤੇ ਸੀਗੇ ਤੇ ਉਹਨਾਂ ਨੂੰ ਕੋਈ ਕਾਰ ਹਿੱਟ ਕਰਕੇ ਚਲੀ ਗਈ ਜੀ। ਬੱਚੇ ਸਾਰੇ ਇਲਾਜ ਅਧੀਨ ਹੈ ਜੀ। ਇੱਕ ਬੱਚੇ ਦੇ ਥੋੜ੍ਹੀ ਜਿਹੀ ਜ਼ਿਆਦਾ ਸੱਟ ਹੈ, ਬਾਕੀ ਸਾਰੇ ਅਸੀਂ ਇਲਾਜ ਅਧੀਨ ਰੱਖੇ।
ਡਾਕਟਰ ਸਾਹਿਬ, ਮੁੱਢਲੇ ਹਾਲਾਤਾਂ ਤੋਂ ਕੀ ਲੱਗਦਾ ਹੈਗਾ?
ਮੁੱਢਲੇ ਹਾਲਾਤਾਂ ਤੋਂ ਜਿਸ ਤਰ੍ਹਾਂ ਮੈਂ ਦੱਸ ਰਿਹਾ ਜੀ, ਦਸ ਬੱਚੇ ਸਾਨੂੰ ਠੀਕ ਲੱਗ ਰਹੇ ਨੇ। ਇੱਕ ਬੱਚੇ ਦੇ ਪੱਟ ਦਾ ਫ੍ਰੈਕਚਰ ਲੱਗ ਰਿਹਾ ਹੈਗਾ, ਉਹਦੇ ਅਸੀਂ ਐਕਸਰੇ ਵਗੈਰਾ ਕਰਵਾ ਰਹੇ ਹਾਂ ਤੇ ਥੋੜ੍ਹੀ ਦੇਰ 'ਚ ਆਪਾਂ ਨੂੰ ਸਿਚੁਏਸ਼ਨ ਹੋਰ ਕਲੀਅਰ।